ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਇਹ ਤੋ ਬ੍ਰਹਮ ਵਿਚਾਰ, ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ, ਲੋਗ ਜਾਣੇ ਇਹ ਗੀਤ ਹੈ।
ਕੋਈ ਰੱਖ ਨਾ ਸਕਈ ਦੂਜਾ ਕੋ ਨਾ ਦਿਖਾਏ। ਕਹਿੰਦੇ ਸਾਨੂੰ ਕੋਈ ਨਹੀਂ ਰੱਖ ਸਕਦਾ ਇਸ ਮੌਤ ਤੋਂ, ਘੇਰਿਆਂ ਤੋਂ, ਮਾਇਆ ਤੋਂ, ਤੇ ਨਾ ਕੋਈ ਦੂਜਾ ਨਜ਼ਰ ਆਉਂਦਾ ਹੈ। ਚਾਰੇ ਕੁੰਡਾਂ ਭਾਲ ਕੈ ਆਏ ਪਿਆ ਸ਼ਰਨਾਏ, ਚਾਰੇ ਪਾਸੇ ਘੁੰਮ ਫਿਰ ਕੇ ਅਖੀਰ ਨੂੰ ਸੱਚੇ ਪਾਤਸ਼ਾਹ ਮੈਂ ਤੇਰੀ ਸ਼ਰਨ ਵਿੱਚ ਆ ਗਿਆ ਹਾਂ। ਨਾਨਕ ਸੱਚਾ ਪਾਤਸ਼ਾਹ, ਦੇਖੋ ਸੱਚੇ ਪਾਤਸ਼ਾਹ ਨਹੀਂ, ਸੱਚਾ ਪਾਤਸ਼ਾਹ। ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਉਹ ਸੱਚੇ ਪਾਤਸ਼ਾਹ ਨੇ ਜਿਹੜਾ ਕਿ ਸੱਚਾ ਹੈ, ਗੁਰੂ ਨੇ। ਡੁੱਬਦਾ ਲਿਆ ਕਢਾਏ, ਇਸ ਮੋਹ ਮਾਇਆ ਦੇ ਸਾਗਰ ਵਿੱਚ ਡੁੱਬਦਿਆਂ ਨੂੰ ਸਾਨੂੰ ਕੱਢ ਲਿਆ। ਬੜੀ ਕਿਰਪਾ ਕੀਤੀ। ਇੱਕੋ ਇੱਕ ਤਰੀਕਾ ਦੱਸਿਆ ਮਹਾਰਾਜ ਨੇ ਕਿ ਸ਼ਰਨ ਵਿੱਚ ਪੈ ਜਾ, ਆਪਣੀ ਮੱਤ ਬੁੱਧ ਨੂੰ ਤਿਆਗ, ਆਪਣੀ ਹਉਮੈ ਨੂੰ ਛੱਡ, ਤੇ ਜੋ ਗੁਰੂ ਕਹੈ ਸੋਈ ਭਲ ਮਾਨੋ, ਭਲਾ ਭਲਾ ਕਰਕੇ ਮੰਨ, ਤੇ ਤੂੰ ਉਸ ਅਵਸਥਾ ਨੂੰ ਪ੍ਰਾਪਤ ਕਰ ਲਏਂਗਾ। ਹਾਂਜੀ।
ਸ੍ਰੀ ਰਾਗ ਮਹੱਲਾ ਪੰਜਵਾਂ।
ਸ੍ਰੀ ਰਾਗ ਮਹੱਲਾ ਪੰਜਵਾਂ।
ਘੜੀ ਮੋਹਤ ਕਾ ਪਾਹੁਣਾ,
ਘੜੀ ਮੋਤ ਕਾ ਪਾਉਣਾ,
ਕਾਜ ਸਵਾਰਨ ਹਾਰ।
ਕਾਜ ਸਵਾਰਨ ਹਾਰ।
ਮਾਇਆ ਕਾਮ ਵਿਆਪਿਆ,
ਮਾਇਆ ਕਾਮ ਵਿਆਪਿਆ,
ਸਮਝੈ ਨਾਹੀ ਗਾਵਾਰ।
ਸਮਝੈ ਨਾਹੀ ਗਾਵਾਰ।
ਉਠ ਚੱਲਿਆ ਪਛਤਾਇਆ,
ਉਠ ਚੱਲਿਆ ਪਛਤਾਇਆ,
ਪਰਿਆ ਵਸ ਜੰਦਾਰ।
ਪਰਿਆ ਵਸ ਜੰਦਾਰ।
ਅੰਧੇ ਤੂੰ ਬੈਠਾ ਕੰਧੀ ਪਾਹੇ,
ਅੰਧੇ ਤੂੰ ਬੈਠਾ ਕੰਧੀ ਪਾਹੇ।
ਜੇ ਹੋਵੀ ਪੂਰਬ ਲਿਖਿਆ,
ਜੇ ਹੋਵੀ ਪੂਰਬ ਲਿਖਿਆ,
ਤਾਂ ਗੁਰ ਕਾ ਬਚਨ ਕਮਾਹੇ।
ਤਾਂ ਗੁਰ ਕਾ ਬਚਨ ਕਮਾਹੇ।
ਰਹਾਉ।
ਰਹਾਉ।
ਹਰੀ ਨਾਹੀ ਨੈ ਡਡੁਰੀ,
ਹਰੀ ਨਾਹੀ ਨੈ ਡਡੁਰੀ,
ਪੱਕੀ ਵੱਢਣ ਹਾਰ।
ਪੱਕੀ ਵੱਢਣ ਹਾਰ।
ਲੈ ਲੈ ਦਾਤ ਪਹੁਤਿਆ,
ਲੈ ਲੈ ਦਾਤ ਪਹੁਤਿਆ,
ਲਾਵੇ ਕਰ ਤਿਆਰ।
ਲਾਵੇ ਕਰ ਤਿਆਰ।
ਜਾਂ ਹੋਆ ਹੁਕਮ ਕਿਰਸਾਨ ਦਾ,
ਜਾਂ ਹੋਆ ਹੁਕਮ ਕਿਰਸਾਨ ਦਾ,
ਤਾਂ ਲੁਣ ਮਿਣ ਆਖੇ ਤਾਰ।
ਤਾਂ ਲੁਣ ਮਿਣ ਆਖੇ ਤਾਰ।
ਪਹਿਲਾ ਪਹਿਰ ਧੰਦੈ ਗਿਆ,
ਪਹਿਲਾ ਪਹਿਰ ਧੰਦੈ ਗਿਆ,
ਦੂਜੈ ਪਰ ਸੋਇਆ,
ਦੂਜੈ ਪਰ ਸੋਇਆ,
ਤੀਜੈ ਚਾਖ ਚਖਾਇਆ,
ਤੀਜੈ ਚਾਖ ਚਖਾਇਆ,
ਚੌਥੈ ਪੁਰ ਪਿਆ,
ਚੌਥੈ ਭੋਰ ਪਿਆ।
ਕਦ ਹੀ ਚਿਤ ਨਾ ਆਇਓ,
ਕਦ ਹੀ ਚਿਤ ਨ ਆਇਓ,
ਜਿਨ ਜੀਉ ਪਿੰਡ ਦੀਆ।
ਜਿਨ ਜੀਉ ਪਿੰਡ ਦੀਆ।
ਸਾਧ ਸੰਗਤ ਕੋ ਵਾਰਿਆ,
ਸਾਧ ਸੰਗਤ ਕੋ ਵਾਰਿਆ,
ਜੀਉ ਕੀਆ ਕੁਰਬਾਨ।
ਜੀਉ ਕੀਆ ਕੁਰਬਾਨ।
ਜਿਸ ਤੇ ਸੋਝੀ ਮਨ ਪਈ,
ਜਿਸ ਤੇ ਸੋਝੀ ਮਨ ਪਈ,
ਮਿਲਿਆ ਪੁਰਖ ਸੁਜਾਨ।
ਮਿਲਿਆ ਪੁਰਖ ਸੁਜਾਨ।
ਨਾਨਕ ਡਿਠਾ ਸਦਾ ਨਾਲ ਹਰ,
ਨਾਨਕ ਡਿਠਾ ਸਦਾ ਨਾਲ ਹਰ,
ਅੰਤਰ ਜਾਮੀ ਜਾਣ।
ਅੰਤਰ ਜਾਮੀ ਜਾਣ।
ਪੰਚਮ ਪਾਤਸ਼ਾਹ ਇਸ ਜੀਵਨ ਦੀ ਜਾਂਚ ਨੂੰ ਸਿਖਾਉਂਦੇ ਨੇ ਸਾਨੂੰ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚੋਂ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਜੇ ਕਿਤੇ ਇਹ ਗੱਲ ਸਾਡੇ ਦਿਮਾਗ ਵਿੱਚ ਪੂਰੀ ਤਰ੍ਹਾਂ ਬੈਠ ਜਾਏ, ਅਸੀਂ ਥਾਂ ਥਾਂ ਤੇ ਘੁੰਮਣੋਂ ਉਸੇ ਵੇਲੇ ਹਟ ਜਾਂਦੇ ਹਾਂ। ਸ੍ਰੀ ਰਾਗ ਮਹੱਲਾ ਪੰਜਵਾਂ। ਘੜੀ ਮੌਤ ਕਾ ਪਾਉਣਾ ਕਾਜ ਸਵਾਰਨ ਹਾਰ। ਇਹ ਮਨੁੱਖ ਥੋੜੇ ਸਮੇਂ ਲਈ, ਪਾਉਣਾ ਕਹਿੰਦੇ ਕਿ ਥੋੜੇ ਸਮੇਂ ਲਈ ਆਇਆ ਤੇ ਜਾਣਾ ਹੈ ਉਹਨੇ। ਆਪਣਾ ਕਾਜ ਸਵਾਰਨ ਸੀ ਸਹੀ ਮਾਇਨੇ ਵਿੱਚ ਆਇਆ ਸੀ। ਮਾਇਆ ਕੰਮ ਵਿਆਪਿਆ, ਪਰ ਮਾਇਆ ਤੇ ਕੰਮ ਇਹ ਗੱਲ ਨੂੰ ਸਮਝ ਨਾ ਸਕਿਆ ਕਿ ਮੈਂ ਕੀ ਕਰਨ ਆਇਆ ਸੀ। ਕਿਉਂਕਿ ਉੱਪਰ ਮਹਾਰਾਜ ਦੱਸ ਆਏ ਨੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਪਰ ਮਾਇਆ ਵਿੱਚ ਵਿਆਪਤ ਹੋ ਕੇ ਮੂਰਖ ਕੁਝ ਨਾ ਸਮਝ ਸਕਿਆ, ਮੂਰਖ ਬਣ ਗਿਆ। ਉੱਠ ਚੱਲਿਆ ਪਛਤਾਇਆ, ਪਰਿਆ ਵਸ ਜੰਦਾਰ। ਉੱਠ ਚੱਲਿਆ, ਆਇਆ ਸੀ, ਪ੍ਰਾਹੁਣਿਆਂ ਵਾਂਗੂ ਆਇਆ, ਚੱਲਿਆ ਗਿਆ, ਪਰ ਲੈ ਕੇ ਕੁਝ ਨਾ ਗਿਆ। ਕਿਉਂਕਿ ਜਾਣਾ ਤੇ ਸੰਸਾਰ ਚੋਂ ਗੁਰਮੁਖਾਂ ਨੇ ਵੀ ਹੈ, ਜਾਣਾ ਮਨਮੁਖਾਂ ਨੇ ਵੀ ਹੈ। ਦੋਵਾਂ ਦੇ ਜਾਣ ਵਿੱਚ ਬਹੁਤ ਫਰਕ ਹੈ। ਗੁਰਮੁਖ ਜਦੋਂ ਇਸ ਸੰਸਾਰ ਤੋਂ ਜਾਂਦੇ ਨੇ ਸ਼ੁਕਰਾਨੇ ਨਾਲ, ਤੇ ਮਨਮੁਖ ਪਛਤਾਵਾ ਲੈ ਕੇ। ਇੱਥੇ ਵੀ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਉੱਠ ਚੱਲਿਆ ਪਛਤਾਇਆ। ਚੱਲਿਆ ਜਦੋਂ ਸੰਸਾਰ ਤੋਂ ਉੱਠ ਕੇ ਕੋਲੇ ਪਛਤਾਵਾ ਹੈ। ਪਰਿਆ ਵਸ ਜੰਦਾਰ, ਉਹਨੂੰ ਜੰਦਾਰ ਕਹਿੰਦੇ ਅਵੈੜਾ, ਭੈੜੇ ਸੁਭਾਅ ਵਾਲਾ, ਉਹ ਜਮਾਂ ਦੇ ਵਸ ਪੈ ਗਿਆ।
ਅੰਧੇ ਤੂੰ ਬੈਠਾ ਕੰਧੀ ਪਾਏ। ਅੰਨਾ ਆਪਾਂ ਕਹਿੰਦੇ ਵੀ ਤੂੰ ਅੰਨਾ, ਇਹ ਗੱਲ ਤੇ ਤੈਨੂੰ ਪਤਾ ਨਹੀਂ ਹੈ, ਗਿਆਨ ਤੋਂ ਹੀਣਾ ਹੈ। ਇਹ ਮਨੁੱਖ ਇਸ ਤਰ੍ਹਾਂ ਹੈ ਜਿਵੇਂ ਨਦੀ ਦੇ ਕੰਢੇ ਦਾ ਰੁੱਖ ਹੋਵੇ, ਕਦੋਂ ਵੀ ਡਿੱਗ ਸਕਦਾ ਹੈ। ਭਾਵ ਤੂੰ ਉਸ ਤਰ੍ਹਾਂ ਹੀ ਹੈ, ਤੇਰਾ ਹਾਲ ਵੀ ਨਦੀ ਦੇ ਕੰਢੇ ਤੇ ਬੈਠਾ ਹੈ। ਜੇ ਹੋਵੀ ਪੂਰਬ ਲਿਖਿਆ ਤਾਂ ਗੁਰ ਕਾ ਬਚਨ ਕਮਾਹੇ। ਜੇ ਪਹਿਲੋਂ ਤੇਰੇ ਲਿਖਿਆ ਹੋਵੇ ਕਿਤੇ ਇਹ ਪੂਰਬ ਤੋਂ, ਪਹਿਲਾਂ ਤੋਂ, ਤਾਂ ਗੁਰ ਕਾ ਬਚਨ ਕਮਾਏ, ਤਾਂ ਤੂੰ ਗੁਰੂ ਦੇ ਬਚਨ ਦੀ ਕਮਾਈ ਕਰੇਗਾ। ਇਹ ਕੰਮ ਕਰਨਾ ਕਰ, ਜੇ ਪਹਿਲੋਂ ਇਹ ਗੱਲ ਮੰਨ ਕੇ ਤੁਰੇ ਕਿ ਮੈਨੂੰ ਮਨੁੱਖਾ ਜਨਮ ਮਿਲਿਆ ਕਾਹਦੇ ਵਾਸਤੇ ਹੈ। ਬਸ ਇਹ ਗੱਲ ਪਹਿਲੀ ਮੰਨਣ ਦੀ ਗੱਲ ਹੈ। ਗੱਲ ਪਹਿਲਾਂ ਏਕਾ ਲਿਖਣ ਦੀ, ਬਾਕੀ ਤੇ ਜ਼ੀਰੋਆਂ ਨੇ ਸਾਰੀਆਂ, ਬਾਕੀ ਜਿਹਨੇ ਕਰਮ ਨੇ ਸਾਰੇ ਜ਼ੀਰੋਆਂ ਨੇ, ਉਹਨਾਂ ਜਿਉਂ-ਜਿਉਂ ਕਰਦੇ ਜਾਵਾਂਗੇ ਤਿਉਂ-ਤਿਉਂ ਉਹਦੀ ਕੀਮਤ ਵੱਧਦੀ ਜਾਏਗੀ। ਜਿਹੜਾ ਪਹਿਲਾ ਕਰਮ ਹੈ ਉਹ ਹੈ ਪੂਰਬ ਤੋਂ, ਪਹਿਲਾਂ ਤੋਂ ਇਹ ਗੱਲ ਮੰਨ ਕੇ ਚੱਲਣਾ ਕਿ ਮੈਂ ਕਿਉਂ ਆਇਆ, ਕਾਹਦੇ ਵਾਸਤੇ ਆਇਆ ਤੇ ਕੀ ਕੰਮ ਹੈ ਮੇਰਾ, ਨਿਸ਼ਾਨਾ ਕੀ ਜ਼ਿੰਦਗੀ ਦਾ। ਬਸ। ਰਹਾਉ। ਹਰੀ ਨਾਹੀ ਨੈ ਡੱਡੁਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁਤਿਆ ਲਾਵੇ ਕਰ ਤਿਆਰ। ਕਹਿੰਦੇ ਮੌਤ ਤੇ ਭਾਈ ਇਸ ਤਰ੍ਹਾਂ ਹੈ, ਉਹ ਥੋੜੀ ਵੇਖਦੀ ਹੈ ਕਿ ਇਹ ਫਸਲ ਹਰੀ ਹਰੀ ਹੈ, ਛੋਟੀ ਹੈ, ਵੱਡੀ ਹੈ ਜਾਂ ਪੱਕੀ ਹੈ। ਇਹ ਤਾਂ ਜਦੋਂ ਕਿਸਾਨ ਹੁਕਮ ਦੇ ਦਿੰਦਾ ਹੈ, ਜਿਹੜੇ ਲਾਵੇ ਨੇ, ਜਿਹੜੇ ਕੰਮ ਕਰਨ ਵਾਲੇ ਨੇ, ਕੰਮ ਨੇ, ਉਹਨਾਂ ਤੇ ਵੱਢ ਦੇਣੀ। ਇਹਨੇ ਬਿਲਕੁਲ ਉਸੇ ਤਰ੍ਹਾਂ ਹੀ ਮੌਤ ਕਦੋਂ ਵੀ ਆ ਸਕਦੀ ਹੈ, ਜਵਾਨੀ 'ਚ, ਬੁਢੇਪੇ 'ਚ, ਬਚਪਨ 'ਚ, ਕਦੋਂ ਵੀ ਆ ਸਕਦੀ ਹੈ। ਕਹਿੰਦੇ ਮਾਲਿਕ ਕਹਿੰਦੇ ਲੈ ਲੈ ਦਾਤ ਪਹੁਤਿਆ ਲਾਵੇ ਕਰ ਤਿਆਰ। ਉਹ ਤੇ ਦਾਤੀਆਂ ਲੈ ਕੇ ਜਿਵੇਂ ਵੱਢਣ ਵਾਸਤੇ ਆ ਜਾਂਦੇ ਨੇ, ਇਹ ਜੰਮ ਤੇ ਕਹਿੰਦੇ ਇਸ ਤਰ੍ਹਾਂ ਹੀ ਖੜੋਤੇ ਨੇ ਭਾਈ। ਜਾਂ ਹੋਆ ਹੁਕਮ ਕਿਸਾਨ ਦਾ ਤਾਂ ਲੁੰਨਣਿਆ ਖੇਤਾਰ। ਜਦੋਂ ਕਿਸਾਨ ਵਾਹਿਗੁਰੂ ਅਕਾਲ ਪੁਰਖ ਦਾ ਜਿਹੜਾ ਸਾਰੀ ਮਾਲਕ ਹੈ ਦਾ, ਜਦੋਂ ਉਹਦਾ ਹੁਕਮ ਹੋਇਆ, ਇਹਦੇ ਉੱਤੇ ਫਿਰ ਵੱਢ ਕੇ ਮਿਣਤੀ ਕਰ ਦਿੰਦੇ ਨੇ ਭਾਈ ਵੀ ਇੰਨਾ ਵੱਢਿਆ ਗਿਆ। ਭਾਵ ਸਾਡੇ ਜਿੰਨੇ ਸਵਾਸ ਸਾਨੂੰ ਮਿਲੇ ਨੇ ਉਹਨਾਂ ਤੇ ਮਿਣਤੀ ਕਰ ਦੇਣੀ ਵੀ ਇੰਨੇ ਸਵਾਸ ਇਹਦੇ ਪੂਰੇ ਹੋ ਗਏ, ਚਾਹੇ ਜਵਾਨ ਹੈ, ਚਾਹੇ ਬੱਚਾ ਤੇ ਚਾਹੇ ਬੁੱਢਾ ਹੈ, ਉਹਨਾਂ ਤੇ ਚੁੱਕ ਲੈਣਾ ਜੀ। ਮਹਾਰਾਜ ਸਮਝਾਉਣਾ ਕਰਦੇ ਨੇ ਕਿ ਮੌਤ ਕਦੋਂ ਵੀ ਆ ਸਕਦੀ। ਆਮ ਕਰਕੇ ਕਈ ਵਾਰ ਦੁਕਾਨਾਂ ਤੇ ਲਿਖਿਆ ਮਿਲਦਾ ਹੈ ਕਿ ਗਾਹਕ ਤੇ ਮੌਤ ਕਦੋਂ ਵੀ ਆ ਸਕਦੇ ਨੇ, ਗਾਹਕ ਤੇ ਮੌਤ ਕਦੋਂ ਵੀ ਆ ਸਕਦੇ ਨੇ, ਇਹਦਾ ਕੋਈ ਟਾਈਮ ਨਹੀਂ ਹੁੰਦਾ। ਇੱਥੇ ਵੀ ਸਮਝਾਉਣਾ ਕਰਦੇ ਨੇ ਮਹਾਰਾਜ ਪੰਚਮ ਪਾਤਸ਼ਾਹ ਕਿ ਕਦੋਂ ਵੀ ਉਸ ਮਾਲਕ ਦਾ ਹੁਕਮ ਹੋਵੇ, ਇਹ ਮੌਤ ਕਦੋਂ ਵੀ ਆ ਸਕਦੀ ਹੈ, ਚੇਤੇ ਰੱਖ ਇਹਨੂੰ ਹਮੇਸ਼ਾ। ਪਹਿਲਾ ਪਹਿਰ ਧੰਦੇ ਗਿਆ, ਦੂਜਾ ਭਰ ਸੋਇਆ। ਕਹਿੰਦੇ ਪਹਿਲਾ ਪਹਿਰ ਧੰਦਿਆਂ 'ਚ ਨਿਕਲ ਗਿਆ ਤੇ ਦੂਜਾ ਪਹਿਰ ਸੌਣ 'ਚ। ਤੀਜਾ ਝਾਕ ਝਕਾਇਆ ਤੇ ਤੀਜੇ ਪਹਿਰ ਝਾਕ ਮਾਰਨਾ ਹੁੰਦਾ ਹੈ, ਵਿਸ਼ੇ ਭੋਗਣੇ, ਖਪਿਆ ਬਸ ਇਹਨਾਂ ਵਿੱਚ ਵਿਸ਼ਿਆਂ 'ਚ ਹੀ। ਚੌਥਾ ਭੋਰ ਪਿਆ ਤੇ ਚੌਥੇ ਪਹਿਰ ਨੂੰ ਦਿਨ ਚੜ੍ਹ ਗਿਆ। ਬਸ ਜ਼ਿੰਦਗੀ ਦੇ ਚਾਰ ਪਹਿਰਾਂ 'ਚ ਵੰਡਤਾ ਮਹਾਰਾਜ ਨੇ। ਦਿਨ ਚੜ੍ਹ ਗਿਆ ਭਾਵ ਮੌਤ ਆ ਗਈ।
ਕਦ ਹੀ ਚਿਤ ਨਾ ਆਇਓ ਜਿਨ ਜੀਉ ਪਿੰਡ ਦੀਆ। ਪਰ ਸਾਰੀ ਜ਼ਿੰਦਗੀ ਵਿੱਚ ਬਚਪਨ ਤੋਂ ਲੈ ਕੇ ਬੁਢਾਪੇ ਤੱਕ ਕਦੇ ਵੀ ਉਹਨੂੰ ਚੇਤੇ ਨਹੀਂ ਕੀਤਾ ਜਿਹਨੇ ਜੀਓ ਜੀਵਾਤਮਾ ਇਹ ਪਿੰਡ ਸਰੀਰ ਦਿੱਤਾ ਨਾ ਜਿਹਨੇ, ਕਹਿੰਦੇ ਕਦੇ ਵੀ ਨਹੀਂ ਸਿਮਰਿਆ ਉਹਨੂੰ। ਸਾਧ ਸੰਗਤ ਕੋ ਵਾਰਿਆ ਜੀਉ ਕੀਆ ਕੁਰਬਾਨ। ਤੇ ਪੰਚਮ ਪਾਤਸ਼ਾਹ ਕਰੇ ਮੈਂ ਸਾਧ ਸੰਗਤ ਤੋਂ ਸਦਕੇ ਜਾਨਾ, ਵਾਰੀ ਜਾਨਾ, ਮੈਂ ਆਪਣਾ ਜੀਉ ਕੁਰਬਾਨ ਕਰਦਾ ਸਾਧ ਸੰਗਤ ਦੇ ਉੱਤੋਂ। ਜਿਸ ਤੇ ਸੋਝੀ ਮਨ ਪਈ, ਜਿਸ ਤੋਂ ਸਾਡੇ ਮਨ ਵਿੱਚ ਸੋਝੀ ਪੈ ਗਈ, ਮਿਲਿਆ ਪੁਰਖ ਸੁਜਾਨ, ਸਾਨੂੰ ਉਹ ਸਿਆਣਾ ਪੁਰਖ ਵਾਹਿਗੁਰੂ ਅਕਾਲ ਪੁਰਖ ਮਿਲ ਗਿਆ। ਸਾਧ ਸੰਗਤ ਨੂੰ ਮਹਾਰਾਜ ਵਡਿਆਈ ਦਿੰਦੇ ਨੇ ਕਿ ਜਿਹਨੇ ਵੀ ਪਾਇਆ ਸਾਧ ਸੰਗਤ ਤੋਂ ਪਾਇਆ। ਮੈਂ ਕੁਰਬਾਨ ਜਾਨਾ ਸਾਧ ਸੰਗਤ ਤੋਂ। ਨਾਨਕ ਡਿਠਾ ਸਦਾ ਨਾਲ ਹਰ। ਪੰਜਵੇਂ ਨਾਨਕ ਪਾਤਸ਼ਾਹ ਮੈਂ ਉਸ ਹਰੀ ਨੂੰ ਸਦਾ ਹੀ ਆਪਣੇ ਨਾਲ ਵੇਖਿਆ। ਅੰਤਰਜਾਮੀ ਜਾਣ, ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ ਸਾਡੇ ਅੰਦਰ ਦੀ ਹਾਲਤ ਨੂੰ ਜਾਣਨ ਵਾਲਾ ਹੈ, ਉਹ ਜਾਣੀ ਜਾਣ ਹੈ। ਜੋ ਅਸੀਂ ਕਹਿੰਦੇ ਹਾਂ, ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਵਿਚਾਰਦੇ ਹਾਂ, ਜੋ ਸਾਡੇ ਮਨ ਵਿੱਚ ਵੀ ਹੈ, ਉਹ ਤੇ ਉਹ ਵੀ ਜਾਣਦਾ ਹੈ। ਇਸ ਕਰਕੇ ਸਾਧ ਸੰਗਤ ਦੁਆਰਾ ਸਾਨੂੰ ਸੋਝੀ ਪਈ ਕਿ ਉਸ ਪਰਮਾਤਮਾ ਨਾਲ ਜੁੜ ਜਿਹੜਾ ਤੇਰੇ ਅੰਦਰ ਦੀ ਹਾਲਤ ਨੂੰ ਜਾਣਦਾ ਹੈ, ਤੇਰੀ ਗੱਲ ਨੂੰ ਸੁਣ ਲਏਗਾ, ਤੇਰੇ ਦੁੱਖਾਂ ਨੂੰ ਦੂਰ ਕਰ ਦੇਗਾ। ਹਾਂਜੀ।
ਸ੍ਰੀ ਰਾਗ ਮਹੱਲਾ ਪੰਜਵਾਂ।
ਸ੍ਰੀ ਰਾਗ ਮਹੱਲਾ ਪੰਜਵਾਂ।
ਸਭੇ ਗੱਲਾਂ ਬਿਸਰਨ,
ਸਭੇ ਗੱਲਾਂ ਵਿਸਰਨ,
ਇੱਕੋ ਬਿਸਰ ਨਾ ਜਾਓ।
ਇੱਕੋ ਵਿਸਰ ਨ ਜਾਉ।
ਧੰਦਾ ਸਭ ਜਲਾਏ ਕੈ,
ਧੰਦਾ ਸਭ ਚਲਾਏ ਕੈ,
ਗੁਰ ਨਾਮ ਦੀਆ ਸੱਚ ਸੁਆਓ।
ਗੁਰ ਨਾਮ ਦੀਆ ਸੱਚ ਸੁਆਉ।
ਆਸਾਂ ਸਭੇ ਲਾਹੇ ਕੈ,
ਆਸਾਂ ਸਭੇ ਲਾਹੇ ਕੈ,
ਇੱਕੋ ਆਸ ਕਮਾਓ।
ਇੱਕੋ ਆਸ ਕਮਾਉ।
ਜਿਨੀ ਸਤਿਗੁਰ ਸੇਵਿਆ,
ਜਿਨੀ ਸਤਿਗੁਰ ਸੇਵਿਆ,
ਤਿਨ ਅੱਗੇ ਮਿਲਿਆ ਥਾਉ।
ਤਿਨ ਅੱਗੇ ਮਿਲਿਆ ਥਾਉ।
ਮਨ ਮੇਰੇ
ਮਨ
ਮਨ ਮੇਰੇ
ਕਰਤੇ ਨੂੰ ਸਲਾਹੇ,
ਕਰਤੇ ਨੂੰ ਸਾਲਾਹੇ,
ਸਭੇ ਛੱਡ ਸਿਆਣਪਾਂ,
ਸਭੇ ਛੱਡ ਸਿਆਣਪਾਂ,
ਗੁਰ ਕੀ ਪੈਰੀ ਪਾਹੇ।
ਗੁਰ ਕੀ ਪੈਰੀ ਪਾਹੇ।
ਰਹਾਉ।
ਰਹਾਉ।
ਦੁੱਖ ਭੁੱਖ ਨੈ ਵਿਆਪਈ,
ਦੁਖ ਭੁਖ ਨ ਵਿਆਪਈ,
ਜੇ ਸੁਖ ਦਾਤਾ ਮਨ ਹੋਏ।
ਜੇ ਸੁਖ ਦਾਤਾ ਮਨ ਹੋਏ।
ਜੇ ਸੁਖ ਦਾਤਾ ਮਨ ਹੋਏ,
ਜੇ ਸੁਖ ਦਾਤਾ ਮਨ ਹੋਏ,
ਕਿਤਹੀ ਕੰਮ ਨਾ ਛਿਜੀਐ।
ਕਿਤਹੀ ਕੰਮ ਨ ਛੀਜੀਐ,
ਜਾ ਹਿਰਦੈ ਸੱਚਾ ਸੋਏ।
ਜਾਂ ਹਿਰਦੈ ਸੱਚਾ ਸੋਏ।
ਜਿਸ ਰੱਖੈ ਹੱਥ ਦੇ,
ਜਿਸ ਤੂੰ ਰੱਖੈ ਹੱਥ ਦੇ,
ਤਿਸ ਮਾਰ ਨ ਸਕੈ ਕੋਏ।
ਤਿਸ ਮਾਰ ਨ ਸਕੈ ਕੋਏ।
ਸੁਖ ਦਾਤਾ ਗੁਰ ਸੇਵੀਐ,
ਸੁਖ ਦਾਤਾ ਗੁਰ ਸੇਵੀਐ,
ਸਭ ਅਵਗੁਣ ਕੱਢੈ ਤੋਏ।
ਸਭ ਔਗਣ ਕੱਢੈ ਧੋਏ।
ਸੇਵਾ ਮੰਗੈ ਸੇਵਕੋ,
ਸੇਵਾ ਮੰਗੈ ਸੇਵਕੋ,
ਲਾਈਆਂ ਆਪਣੀ ਸੇਵ।
ਲਾਈਆਂ ਆਪਣੀ ਸੇਵ।
ਸਾਧੂ ਸੰਗ ਮਸ਼ਕਤੇ,
ਸਾਧੂ ਸੰਗ ਮਸਕਤੇ,
ਉਠੈ ਪਾਵਾਂ ਦੇਵ।
ਉਠੈ ਪਾਵਾਂ ਦੇਵ।
ਸਭ ਕਿਛ ਵਸਗਤ ਸਾਹਿਬੈ,
ਸਭ ਕਿਛ ਵਸਗਤ ਸਾਹਿਬੈ,
ਆਪੇ ਕਰਨ ਕਰੇਵ।
ਆਪੇ ਕਰਨ ਕਰੇਵ।
ਸਤਿਗੁਰ ਕੈ ਬਲਿਹਾਰਨੈ,
ਸਤਿਗੁਰ ਕੈ ਬਲਿਹਾਰਣੈ,
ਮਨਸਾ ਸਭ ਪੂਰੇਵ।
ਮਨਸਾ ਸਭ ਪੁਰੇਵ।
ਇੱਕੈ ਦਿਸੈ ਸੱਜਣੋ,
ਇੱਕੋ ਦਿਸੈ ਸੱਜਣੋ,
ਇੱਕੋ ਪਾਈ ਮੀਤ।
ਇੱਕੋ ਭਾਈ ਮੀਤ।
ਇਕ ਸੈ ਦੀ ਸਾਮਗਰੀ,
ਇਕ ਸੈ ਦੀ ਸਾਮਗਰੀ,
ਇਕ ਸੈ ਦੀ ਹੈ ਰੀਤ।
ਇਕ ਸੈ ਦੀ ਹੈ ਰੀਤ।
ਇਕ ਸਿਉ ਮਨ ਮਾਨਿਆ,
ਇਕ ਸਿਉ ਮਨ ਮਾਨਿਆ,
ਤਾਂ ਹੋਆ ਨਿਹਚਲ ਚੀਤ।
ਤਾਂ ਹੋਆ ਨਿਹਚਲ ਚੀਤ।
ਸੱਚ ਖਾਣਾ ਸੱਚ ਪਹਿਨਣਾ,
ਸੱਚ ਖਾਣਾ ਸੱਚ ਪਹਿਨਣਾ,
ਏਕ ਨਾਨਕ ਸੱਚ ਕੀਤ।
ਏਕ ਨਾਨਕ ਸਚ ਕੀਤ।
ਸ੍ਰੀ ਰਾਗ ਮਹੱਲਾ ਪੰਜਵਾਂ। ਹਾਂ, ਅਸੀਂ ਵਿਸਾਰ ਦਿੰਦੇ ਹਾਂ ਗੱਲਾਂ, ਬਹੁਤ ਸਾਰੀਆਂ ਗੱਲਾਂ ਅਸੀਂ ਭੁੱਲ ਜਾਂਦੇ, ਖਾਸ ਕਰਕੇ ਗੁਰੂ ਦੀਆਂ ਕਹੀਆਂ ਹੋਈਆਂ। ਕਿਸੇ ਦੀਆਂ ਭੈੜੀਆਂ ਗੱਲਾਂ ਕਹੀਆਂ ਸਾਨੂੰ ਚੇਤੇ ਰਹਿੰਦੀਆਂ, ਕਿਸੇ ਦੇ ਕੌੜੇ ਹੋਏ ਬੋਲੇ ਬੋਲ ਉਹ ਸਾਨੂੰ ਚੇਤੇ ਰਹਿੰਦੇ ਨੇ, ਪਰ ਗੁਰੂ ਗੁਰੂ ਦੇ ਜਿਹੜੇ ਬੋਲ ਨੇ ਉਹ ਅਸੀਂ ਭੁੱਲ ਜਾਂਦੇ ਹਾਂ। ਮਰ ਕਹਿੰਦੇ ਵੇਖੋ, ਕਿਉਂਕਿ ਮਨੁੱਖ ਦਾ ਸੁਭਾਅ ਹੈ ਭੁੱਲਦਾ ਹੈ। ਉਹ ਆਪਣੇ ਮਤਲਬ ਦੀ ਗੱਲ ਜਿਹੜੀ ਹੈ ਨਾ, ਉਹਦੇ ਮਨ ਨਾਲ ਸੰਬੰਧਿਤ ਹੈ, ਉਹਨੂੰ ਚੇਤੇ ਰੱਖਦਾ ਹੈ। ਉਹ ਵੀਹ ਵੀਹ ਸਾਲ, ਪੰਤਾਲੀ ਪੰਤਾਲੀ ਸਾਲ ਅਖੀਰ ਤੱਕ ਯਾਦ ਰੱਖਦਾ ਉਹਨੂੰ। ਇੱਥੇ ਹੁਣ ਮਹਾਰਾਜ ਸਮਝਾਉਣਾ ਕਹਿੰਦੇ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਸਾਰਾ ਕੁਝ ਵਿਸਰ ਜਾਏ ਭਾਵੇਂ ਭੁੱਲ ਜਾਈਏ, ਪਰ ਇੱਕ ਨਾ ਵਿਸਰੇ ਬਸ। ਧੰਦਾ ਸਭ ਜਲਾਏ ਕੈ ਗੁਰੂ ਨਾਮ ਦੀਆ ਸੱਚ ਸੁਆਓ। ਗੁਰੂ ਨੇ ਸਾਡੇ ਅੰਦਰੋਂ ਧੰਦੇ ਕੱਢ ਦਿੱਤੇ। ਕਿਰਤ ਕਰਨ ਨੂੰ ਕਿਹਾ ਮਹਾਰਾਜ ਸਾਨੂੰ, ਧੰਦਾ ਕਰਨ ਨੂੰ ਨਹੀਂ ਕਿਹਾ। ਧੰਦੇ ਫੂਕ ਦਿੱਤੇ ਅੰਦਰੋਂ ਸਾਰੇ। ਗੁਰੂ ਦੁਆਰਾ ਨਾਮ ਦਿੱਤਾ ਸਾਨੂੰ ਤੇ ਸਾਡਾ ਪ੍ਰਯੋਜਨ ਬਣ ਗਿਆ, ਨਿਸ਼ਾਨਾ ਮਿਲ ਗਿਆ ਸਾਨੂੰ ਜ਼ਿੰਦਗੀ ਦਾ।
ਸਾਨੂੰ ਏਮ ਮਿਲ ਗਿਆ ਜ਼ਿੰਦਗੀ ਦਾ, ਹੈ ਕੀ, ਅਸੀਂ ਕਰਨਾ ਕੀ ਹੈ। ਫਿਰ ਗੁਰੂ ਨੇ ਸਾਨੂੰ ਇੱਕ ਨਿਸ਼ਾਨਾ ਦੇ ਦਿੱਤਾ। ਆਸਾਂ ਸਭੇ ਲਾਇਕ ਹੈ, ਸਾਰੀਆਂ ਆਸ਼ਾਵਾਂ ਲਾਹ ਦਿੱਤੀਆਂ, ਕਿਸੇ ਦੀ ਕੋਈ ਇੱਛਾ ਨਹੀਂ। ਇੱਕ ਆਸ ਕਮਾਓ, ਇੱਕੋ ਆਸ ਕਿਹੜੀ? ਪ੍ਰਭੂ ਦੇ ਦਰਸ਼ਨਾਂ ਦੀ ਇੱਕੋ ਆਸ ਰਹਿ ਗਈ ਬਸ। ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਕਹਿੰਦੇ ਜਿਸ ਤਰ੍ਹਾਂ ਇਸ ਕਰਕੇ ਉੱਪਰ ਦੀ ਅਵਸਥਾ ਦੁਆਰਾ ਜਿਨ੍ਹਾਂ ਨੇ ਆਪਣੇ ਧੰਦੇ ਫੂਕ ਕੇ, ਆਪਣਾ ਪ੍ਰਯੋਜਨ ਰੱਖ ਕੇ, ਇੱਕ ਆਸ ਰੱਖ ਕੇ ਉਸ ਵਾਹਿਗੁਰੂ ਅਕਾਲ ਪੁਰਖ ਤੋਂ ਉਹਦੇ ਨਾਮ ਨੂੰ ਜਿਨ੍ਹਾਂ ਨੇ ਵੀ ਸਿਮਰਿਆ, ਮਹਾਰਾਜ ਕਹਿੰਦੇ ਤਿਨ ਅੱਗੇ ਮਿਲਿਆ ਥਾਂ, ਉਹਨਾਂ ਨੂੰ ਅੱਗੇ ਥਾਂ ਮਿਲਿਆ, ਭਾਵ ਉਸ ਮਾਲਕ ਦੇ ਦਰ ਦੇ ਉੱਤੇ ਉਹਨਾਂ ਨੂੰ ਵਡਿਆਈ ਮਿਲੀ ਹੈ। ਮਨ ਮੇਰੇ ਕਰਤੇ ਨੂੰ ਸਲਾਹੇ, ਐ ਮੇਰੇ ਮਨਾ ਜੇ ਸਲਾਹੁਣਾ ਹੀ ਹੈ, ਸਿਫਤ ਸਲਾਹ ਕਰਨੀ ਤਾਂ ਕਰਤੇ ਦੀ ਕਰ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਇਸ ਕਰਕੇ ਜੇ ਮਨਾ ਤੂੰ ਸਿਫਤ ਸਲਾਹ ਹੀ ਕਰਨੇ ਆ, ਲੋਕਾਂ ਦੀ ਵਡਿਆਈਆਂ ਕਿਉਂ ਲੱਗਿਆ ਪਿਆ ਕਰਨ? ਜੇ ਸਿਫਤ ਸਲਾਹ ਕਰਨੀ ਤੇ ਕਰਤੇ ਦੀ ਕਰ। ਸਭੇ ਛੱਡ ਸਿਆਣਪਾਂ, ਆਪਣੀਆਂ ਚਤੁਰਾਈਆਂ ਛੱਡ ਦੇ, ਗੁਰ ਕੀ ਪੈਰੀ ਪਾਏ, ਤੇ ਗੁਰੂ ਦੇ ਚਰਨੀ ਲੱਗ ਜਾ ਬਸ। ਇੱਕੋ ਇੱਕ ਤਰੀਕਾ ਮਹਾਰਾਜ ਦੱਸਦੇ ਪਏ ਨੇ ਰਹਾਉ ਦੀ ਪੰਕਤੀ। ਹੁਣ ਇਸ ਗੱਲ ਨੂੰ ਪੂਰੀ ਤਰ੍ਹਾਂ ਮਹਾਰਾਜ ਖੋਲ੍ਹਦੇ ਨੇ। ਦੁੱਖ ਭੁੱਖ ਨਾ ਵਿਆਪਈ ਜੇ ਸੁਖ ਦਾਤਾ ਮਨ ਹੋਏ। ਜੇ ਸੁੱਖਾਂ ਦਾ ਦਾਤਾ ਹੀ ਮਨ 'ਚ ਵਸ ਗਿਆ, ਕਹਿੰਦੇ ਨਾ ਦੁੱਖ ਨਾ ਭੁੱਖ ਕੁਝ ਨਹੀਂ ਵਿਆਪਦਾ। ਕਿਤੀ ਕੰਮ ਨਾ ਛਿਜੀਐ ਜਾਂ ਹਿਰਦੈ ਸੱਚਾ ਸੋਏ। ਕਿਸੇ ਕੰਮ ਵਿੱਚ ਵੀ ਟੁੱਟੀ ਦਾ ਨਹੀਂ, ਘਾਟਾ ਨਹੀਂ ਪੈਂਦਾ, ਤੋਟ ਨਹੀਂ ਆਉਂਦੀ ਜੇ ਉਹ ਹਿਰਦੇ 'ਚ ਵਸਦਾ ਸੱਚਾ। ਤੋਟ ਨਹੀਂ ਕਿਤੇ ਕਿਸੇ ਕੰਮ 'ਚ ਫਿਰ ਜੇ ਉਹ ਸੱਚਾ ਹਿਰਦੇ 'ਚ ਵਸਦਾ ਹੈ ਨਾ ਕਿਸੇ ਕੰਮ, ਕਿਉਂਕਿ ਨੀਅਤ ਨੂੰ ਮੁਰਾਦਾਂ ਨੇ। ਆਪਾਂ ਮੁਹਾਵਰਾ ਪੜ੍ਹਦੇ ਕਿ ਜੈਸੀ ਨੀਅਤ ਉਹੋ ਜਿਹੀ ਮੁਰਾਦ। ਜੋ ਸਾਡੀ ਨੀਅਤ ਸਾਫ਼ ਹੈ, ਜੇ ਸਾਡੀ ਨੀਅਤ ਸਹੀ ਹੈ, ਜੇ ਉਹ ਸੱਚਾ ਮਨ 'ਚ ਵਸਿਆ ਹੋਇਆ ਹੈ, ਕਹਿੰਦੇ ਕਿਸੇ ਕੰਮ ਵਿੱਚ ਕੋਈ ਘਾਟਾ ਨਹੀਂ ਫਿਰ। ਜਿਸ ਤੂੰ ਰੱਖੈ ਹੱਥ ਦੇ ਤਿਸ ਮਾਰ ਨਾ ਸਕੈ ਕੋਏ। ਜਿਹਨੂੰ ਤੂੰ ਆਪ ਹੱਥ ਦੇ ਕੇ ਰੱਖ ਲੈ, ਉਹਨੂੰ ਕੌਣ ਮਾਰ ਸਕਦਾ ਹੈ? ਸੁਖ ਦਾਤਾ ਗੁਰ ਸੇਵੀਐ। ਇਸ ਕਰਕੇ ਸੁੱਖਾਂ ਦਾ ਦਾਤਾ ਗੁਰੂ, ਉਸ ਗੁਰੂ ਵੱਲੋਂ ਬਖਸ਼ਿਆ ਹੋਇਆ ਗਿਆਨ, ਉਸ ਗੁਰਬਾਣੀ ਦੁਆਰਾ ਉਹਨੂੰ ਸਿਮਰਨਾ ਕਰ। ਸਭ ਅਵਗੁਣ ਕੱਢੈ ਧੋਏ, ਉਹ ਤੇਰੇ ਅੰਦਰੋਂ ਸਾਰੇ ਔਗੁਣ ਕੱਢ ਦੇਗਾ, ਧੋ ਦੇਗਾ, ਸਾਫ਼ ਕਰ ਦੇਗਾ। ਗੁਰੂ ਦਾ ਬੋਲ ਹੋ ਜਾਏ, ਜੋ ਗੁਰੂ ਬਾਣੀ ਜੋ ਹੈ ਤੇਰੇ ਅੰਦਰੋਂ ਧੋ ਦੇਗੀ ਤੇਰੇ ਪਾਪਾਂ ਨੂੰ। ਸੇਵਾ ਮੰਗੈ ਸੇਵਕੋ ਲਾਈਆਂ ਆਪਣੀ ਸੇਵ। ਤੇ ਮੈਂ ਤੇ ਤੇਰਾ ਸੇਵਕ ਹਾਂ। ਮਹਾਰਾਜ ਕਹਿੰਦੇ ਮੈਂ ਤਾਂ ਉਹਨਾਂ ਦੀ ਸੇਵਾ ਮੰਗਦਾ ਜਿਹੜੇ ਤੇਰੇ ਸੇਵਾ 'ਚ ਲੱਗੇ ਹੋਏ ਨੇ, ਜਿਹੜੇ ਤੇਰੇ ਸੇਵਕ ਨੇ ਸੱਚੇ ਪਾਤਸ਼ਾਹ, ਮੈਂ ਤੇ ਉਹਨਾਂ ਦੀ ਸੇਵਾ ਕਰਨੀ ਮੰਗਦਾ। ਭਾਵ ਸਾਧ ਸੰਗਤ ਵਿੱਚ ਆ ਕੇ ਉਹਨਾਂ ਗੁਰਮੁਖ ਪਿਆਰਿਆਂ ਨਾਲ ਜੁੜਨਾ ਮੰਗਦਾ ਹਾਂ, ਉਹਨਾਂ ਦੀ ਸੇਵਾ ਮੰਗਦਾ ਹਾਂ। ਸਾਧ ਸੰਗ ਮਸ਼ਕ ਤੇ ਤੁਠੈ ਪਾਵਾਂ ਦੇਵ। ਸਾਧੂ ਸੰਗ ਗੁਰੂ ਦਾ ਸੰਗ ਮਿਲ ਜਾਏ ਤੇ ਮਸ਼ੱਕਤ ਗਏ ਮਸ਼ੱਕਤ ਘਾਲ। ਮਸ਼ੱਕਤ ਹੁੰਦੀ ਘਾਲ ਕਮਾਈ। ਗੁਰੂ ਦਾ ਸੰਗ ਕਰਕੇ ਮਸ਼ੱਕਤ ਕਰਨੀ, ਘਾਲ ਕਰਨੀ, ਭਾਵ ਜੋ ਗੁਰੂ ਕਹੈ ਉਹਨੂੰ ਭਲਾ ਭਲਾ ਕਰਕੇ ਮੰਨ ਲੈਣਾ। ਮਸ਼ੱਕਤ ਕਰਨ ਤੋਂ ਕੀ ਭਾਵ ਹੈ? ਕਿਉਂਕਿ ਮਸ਼ੱਕਤ ਕਰਨੀ ਪੈਂਦੀ। ਇਹ ਮਨ ਜਿਹੜਾ ਹੈ ਨਾ ਅਵੈੜਾ ਹੈ। ਮਨ ਦੀਆਂ ਬਹੁਤ ਸਾਰੀਆਂ ਆਦਤਾਂ ਨੇ ਜਿਹੜੀਆਂ ਉਹ ਜਦੋਂ ਹਟਾਉਣ ਲਈ ਸਾਨੂੰ ਗੁਰੂ ਦੇ ਦਰ ਤੇ ਆ ਕੇ ਗੁਰੂ ਕਹਿੰਦਾ ਬਾਰ-ਬਾਰ ਕਿ ਇਹ ਕੰਮ ਨਾ ਕਰ, ਤਾਂ ਬਾਰ-ਬਾਰ ਉਸ ਮਨ ਨੂੰ ਰੋਕਣਾ। ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ, ਇਹਨੂੰ ਹੋੜਾ ਦਿੰਦਾ ਰਹੇ ਬਾਰ-ਬਾਰ। ਇਸ ਕਰਕੇ ਗੁਰੂ ਦੇ ਬਾਣੀ ਨੂੰ ਚੇਤੇ ਰੱਖ ਰੱਖ ਕੇ ਮਸ਼ੱਕਤ ਕਰਨੀ, ਘਾਲ ਕਰਨੀ, ਆਪਣੇ ਮਨ ਨੂੰ ਰੋਕ ਲੈਣਾ। ਤੇ ਪਾਤਸ਼ਾਹ ਨੇ ਤੁਠੈ ਜਦੋਂ ਗੁਰੂ ਖੁਸ਼ ਹੋਵੇ, ਪਾਵਾਂ ਦੇਵ, ਮੈਂ ਉਸ ਦੇਵ ਨੂੰ, ਉਸ ਵਾਹਿਗੁਰੂ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਵਾਂ। ਸਭ ਕੁਛ ਵਸਗਤ ਸਾਹਿਬ ਹੈ, ਉਸ ਸਾਹਿਬ ਦੇ ਸਭ ਕੁਝ ਵਸ ਵਿੱਚ ਹੈ। ਆਪੇ ਕਰਨ ਕਰੇਵ, ਕਰਨ ਵਾਲਾ ਤੇ ਉਹ ਆਪ ਹੀ ਹੈ। ਮਤ ਕੋਈ ਕਹੇ ਕਿ ਮੈਂ ਕਰ ਲਵਾਂਗਾ। ਸਾਧ ਸੰਗਤ ਵਿੱਚ ਆ ਕੇ ਜਦੋਂ ਅਸੀਂ ਉਹਨਾਂ ਗੁਰਮੁਖ ਪਿਆਰਿਆਂ ਦੀ ਸੇਵਾ ਵਿੱਚ ਜੁੜੇ ਤਾਂ ਉਹਨਾਂ ਨਾਲ ਰਹਿੰਦੇ ਰਹਿੰਦੇ ਉਹ ਕਰਮ ਕਰਦੇ ਕਰਦੇ ਸਾਡੇ ਪਿਛਲੇ ਕਰਮ ਆਪਣੇ ਆਪ ਹੀ ਛੁੱਟਦੇ ਗਏ। ਉਸ ਗੁਰੂ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਮੈਂ ਆਪਣੇ ਸਤਿਗੁਰੂ ਤੋਂ ਬਲਿਹਾਰ ਜਾਣਾ, ਪਰ ਕਹਿੰਦੇ ਮੇਰੀਆਂ ਸਾਰੀਆਂ ਹੀ ਮਨਸਾ ਪੂਰੀਆਂ ਹੋ ਗਈਆਂ। ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ। ਹੁਣ ਤੇ ਮੈਨੂੰ ਇੱਕੋ ਹੀ ਨਜ਼ਰ ਆਉਂਦਾ ਸਾਰੇ ਪਾਸੇ, ਉਹੀ ਸਾਡਾ ਸੱਜਣ ਹੈ, ਮਿੱਤਰ ਹੈ, ਭਰਾ ਹੈ, ਮਿੱਤਰ ਹੈ। ਇੱਕ ਸੈ ਦੀ ਸਮੱਗਰੀ, ਇਹ ਸਾਰਾ ਜੋ ਪਸਾਰਾ ਪਸਰਿਆ ਨਜ਼ਰ ਆਉਂਦਾ ਸਮੱਗਰੀ, ਉਹ ਸਭ ਇੱਕ ਦੀ ਹੈ। ਇੱਕ ਸੈ ਦੀ ਹੈ ਰੀਤ, ਇਹ ਜਿਹੜੀ ਮਰਿਆਦਾ ਉਹਨੇ ਬਣਾਈ ਹੈ ਸੰਸਾਰ ਦੀ, ਉਹ ਇੱਕੋ ਹੀ ਹੈ, ਉਹਨੇ ਬਣਾਈ ਹੋਈ, ਉਹਦੇ ਅਧੀਨ ਹੈ ਸਭ ਕੁਝ। ਇੱਕ ਸਿਉ ਮਨ ਮਾਨਿਆ ਤਾਂ ਹੋਆ ਨਿਹਚਲ ਚੀਤ। ਜਦੋਂ ਇੱਕ ਨਾਲ ਮਨ ਮੰਨ ਗਿਆ, ਮਨ ਮਾਨਿਆ ਤੋ ਹਰ ਜਾਣਿਆ। ਮੈਂ ਕਹਿੰਦਾ ਜਦੋਂ ਮਨ ਮੰਨ ਗਿਆ ਤੇ ਮਨ ਨਿਹਚਲ ਹੋ ਗਿਆ, ਸਥਿਰ ਹੋ ਗਿਆ, ਚਿੱਤ ਟਿਕ ਗਿਆ ਇੱਕ ਜਗ੍ਹਾ। ਹੁਣ ਚਿੱਤ ਦੁਬਿਧਾ 'ਚ ਨਹੀਂ ਪਿਆ, ਦੋ ਚਿੱਤੀ 'ਚ ਨਹੀਂ ਰਹਿੰਦਾ। ਸੱਚ ਖਾਣਾ ਸੱਚ ਪਹਿਨਣਾ, ਤੇ ਜਦੋਂ ਮਨ ਟਿਕਾਣੇ ਤੇ ਆ ਗਿਆ ਕਹਿੰਦੇ ਉਹਨਾਂ ਦਾ ਖਾਣਾ ਸੱਚ ਹੈ। ਉਹ ਹਰਾਮ ਦੀ ਕਮਾਈ ਨਹੀਂ ਖਾਂਦੇ, ਉਹ ਕੂੜ ਦੀ ਕਮਾਈ ਨਹੀਂ ਖਾਂਦੇ, ਉਹ ਰਿਸ਼ਵਤਾਂ ਦੀ ਕਮਾਈ ਨਹੀਂ ਖਾਂਦੇ। ਤੇ ਉਹਨਾਂ ਦਾ ਪਹਿਨਣਾ ਵੀ ਸੱਚ ਹੈ। ਫਿਰ ਉਹਨਾਂ ਨੇ ਜੋ ਪਹਿਨਿਆ ਉਹ ਸੱਚ ਹੈ। ਜੇ ਪਹਿਰਾਵਾ ਗੁਰਮੁਖਾਂ ਵਾਲਾ ਹੈ ਤਾਂ ਉਹ ਗੁਰਮੁਖੀ ਨੇ, ਕਿਉਂਕਿ ਪਖੰਡ ਸਾਧੂ ਕਰਦਾ ਹੈ, ਡਾਕੂ ਕਦੇ ਪਖੰਡੀ ਨਹੀਂ ਹੁੰਦਾ।
ਇੱਕ ਸੁਣਿਆ ਵੀ ਡਾਕੂ ਕਦੇ ਪਖੰਡੀ ਹੋਇਆ ਜੀ, ਫਲਾਨਾ ਡਾਕੂ ਬੜਾ ਪਖੰਡੀ। ਕਿਉਂਕਿ ਜਿਹੜੀ ਸੱਚ ਚੀਜ਼ ਹੈ, ਜੋ ਸ਼ੁੱਧਤਾ ਹੈ, ਸ਼ੁੱਧਤਾ ਵਿੱਚ ਹੀ ਮਿਲਾਵਟ ਹੁੰਦੀ ਹੈ ਹਮੇਸ਼ਾ, ਤੇ ਸ਼ੁੱਧਤਾ ਦੀ ਨਕਲ ਹੁੰਦੀ ਜ਼ਿਆਦਾ, ਸਭ ਤੋਂ ਜ਼ਿਆਦਾ। All that glitters are not gold. ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਪਰ ਵੇਖਿਆ ਗਿਆ ਕਿ ਸੋਨੇ ਤੋਂ ਵੀ ਵੱਧ ਚਮਕਦੀਆਂ ਚੀਜ਼ਾਂ ਬਣਾਤੀਆਂ ਲੋਕਾਂ ਨੇ, ਪਰ ਉਹਨਾਂ ਦੀ ਕੀਮਤ ਉਹੀ ਦੋ ਸੌ ਢਾਈ ਸੌ ਹੀ ਹੁੰਦੀ, ਕੀਮਤ ਨਹੀਂ ਹੁੰਦੀ। ਇਸ ਤਰ੍ਹਾਂ ਇਹ ਧਰਮ ਦੇ ਖੇਤਰ ਵਿੱਚ ਇਹ ਚੀਜ਼ਾਂ ਦੀ ਬਹੁਤ ਭਰਮਾਰ ਰਹੀ। ਤੇ ਮਹਾਰਾਜ ਕਹਿੰਦੇ ਉਹਨਾਂ ਦਾ ਖਾਣਾ ਵੀ ਸੱਚ ਹੈ, ਪਹਿਨਣਾ ਵੀ ਸੱਚ ਹੈ। ਟੇਕ ਨਾਨਕ ਸੱਚ ਕੀਤ, ਤੇ ਜਿਹੜੇ ਫਿਰ ਜਿਹੜੇ ਤੇਰੇ ਨਾਲ ਜੁੜ ਗਏ ਉਹਨਾਂ ਦੀ ਟੇਕ ਇੱਕ ਤੇ ਹੀ ਸੱਚ ਦੇ ਉੱਤੇ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹਨਾਂ ਦੀ ਉਸ ਵਾਹਿਗੁਰੂ ਅਕਾਲ ਪੁਰਖ ਤੇ ਹੀ ਆਸਰਾ ਰੱਖ ਲਿਆ, ਉਹਨਾਂ ਨੇ ਟੇਕ ਰੱਖ ਲਈ, ਹੋਰ ਦੁਨੀਆ ਦੀ ਟੇਕ ਛੱਡ ਦਿੱਤੀ।
ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ।